ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਸਵੇਰ ਦਾ 9 ਵੱਜ ਚੁੱਕੇ ਆ ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਣੇ ਪਿਆ ਜੀ ਰਾਤ ਪਹਿਲਾਂ ਤਾਂ 2:30 ਵਜੇ ਮੀਂਹ ਆਇਆ, ਫਿਰ ਸਵੇਰੇ ਆਇਆ 6:30 ਵਜੇ, ਬਹੁਤ ਹੀ ਜ਼ੋਰ ਦਾ ਮੀਂਹ ਆਇਆ ਤੇ ਹੁਣ ਵੀ ਭੂਰ ਜਿਹੀ ਡਿੱਗੀ ਜਾਂਦੀ ਆ। ਤੇ ਮੈਂ ਲਾ ਕੇ ਹਟੀ ਹਾਂ ਝਾੜੂ ਤੇ ਮੰਮੀ ਲਾ ਰਹੇ ਨੇ ਪੋਚਾ, ਤੇ ਮੈਂ ਕਿਹਾ ਰਸੋਈ ਚ ਲਾ ਦੇਣ, ਫਿਰ ਮੈਂ ਗੁੰਨਦੀ ਹਾਂ ਆਟਾ। ਤੇ ਅੱਜ ਹੈ ਜੀ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸਾਲਾਨੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਜੀ। ਤੇ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਜੀ, ਤੇ ਤਾਂ ਹੀ ਰੱਬ ਨੇ ਮੀਂਹ ਪਾਇਆ ਹਨਾ। ਰੱਬ ਵੀ ਰੋਇਆ ਬੰਦ ਆਦੇ ਹੁੰਦੇ। ਤੇ ਲਓ ਜੀ, ਮੰਮੀ ਲਾ ਰਹੇ ਆ ਪੋਚਾ। ਤੇ ਜਸ਼ਨ ਆਪਣਾ ਗਿਆ ਜੀ ਸਕੂਲ, ਹਜੇ ਤੱਕ ਉਹਨੂੰ ਛੁੱਟੀਆਂ ਨਹੀਂ ਮਿਲੀਆਂ। ਹੁਣ ਤਾਂ ਇੰਨਾ ਮੌਸਮ ਉਹ ਠੰਡਾ ਹੋ ਗਿਆ, ਨਾਲੇ ਮੀਂਹ ਪੈਣ ਲੱਗ ਗਏ, ਫਿਰ ਵੀ ਛੁੱਟੀਆਂ ਨਹੀਂ ਕਰ।
ਜਿੰਨਾ ਚਿਰ ਐ ਪੂਰਾ ਫੁੱਲ ਨਹੀਂ ਨਾ ਹੁੰਦਾ, ਓਨਾ ਚਿਰ ਜਮਾਂ ਨੀ ਜਾਂਦੀ।
ਹੋਰ ਸਾਰੇ ਪੰਜਾਬ 'ਚ ਛੁੱਟੀਆਂ ਹੋ ਗਈਆਂ ਸਭ ਨੂੰ, ਪਰ ਸਾਡੇ ਹਰਿਆਣੇ 'ਚ ਹਜੇ ਛੁੱਟੀਆਂ ਨਹੀਂ ਕਰੀਆਂ।
ਜਿੰਨਾ ਚਿਰ ਫੱਟਰ ਨਹੀਂ ਆਉਂਦਾ, ਓਨਾ ਚਿਰ ਕਰਦੇ ਨਹੀਂ।
ਤੇ ਆਪਣੇ ਲਾਈਟ ਵੀ ਹੈ ਨਹੀਂ ਜੀ, ਲਾਈਟ ਕੱਟਦੀ ਨਾਲ ਦੀ ਨਾਲ ਜਦੋਂ ਮੀਂਹ ਆ ਗਿਆ ਪੂਰਾ।
ਆਈ ਤਾਂ ਕਈ ਵਾਰੀ ਹੈ।
ਤੇ ਆ ਗਈ ਸੀ, ਪਰ ਆਪਣੇ ਪੜਾਕਾ ਮਾਰ ਜਾਂਦੀ ਹੈ ਲਾਈਟ। ਤੇ ਲਓ ਜੀ, ਮੰਮੀ ਪੋਚਾ ਲਾ ਰਹੇ ਆ, ਮੈਂ ਬਸ ਆਟਾ ਗੁੰਨਦੀ ਆ। ਹਨੇਰਾ ਦੇਖੋ। ਸੋ ਗੈਸ ਤੇ ਲਾਉਣੀਆਂ ਪੈਣਗੀਆਂ ਰੋਟੀਆਂ, ਕਿਉਂਕਿ ਛਟੀਆਂ ਬਾਹਰ ਸੀ, ਗਿੱਲੀਆਂ ਹੋ ਗਈਆਂ, ਜਮਾਂ ਭਿੱਜ ਗਈਆਂ ਛਟੀਆਂ ਤਾਂ। ਦੋ ਤਿੰਨ ਥੱਬੇ ਉੱਥੇ ਤੂੜੀ ਵਾਲੇ 'ਚ ਰੱਖਣ ਵਾਲੇ ਆ ਨਾ।
ਹੋਰ ਉਹ ਬਾਥਰੂਮ ਜੀ ਕਰਕੇ ਨਾ ਉਹ ਚੱਕ ਕੇ ਸੁੱਕ ਜੀ ਸੁੱਟ ਗਏ।
ਹੋਰ ਅੱਗੇ ਤਾਂ ਜੀ ਮੈਂ ਰੱਖ ਦਿੰਦੀ ਸੀ, ਮੈਂ ਨਹੀਂ ਵਸਾਹ ਨਹੀਂ ਕਰਦੀ ਹੁੰਦੀ ਸੀ ਮੈਂ ਤਾਂ ਨਾ ਅੰਦਰ ਰੱਖਦੀ ਰੱਖਦੀ, ਤਿੰਨ ਥੱਬੇ ਜਮ੍ਹਾਂ ਹੁੰਦੇ ਹੀ ਹੁੰਦੇ ਸਾਰੇ ਸਿਆਲ।
ਇੱਥੇ ਆਇਆ ਫਿਰ ਕਿਹੜਾ ਮੀਂਹ ਆਉਂਦਾ।
ਐਤਕੀਂ ਬਸ ਇਹੋ ਜਿਹਾ ਪੈਰ ਮੇਰਾ ਉਹ ਹੋਇਆ ਤੇ ਛਟੀਆਂ ਵੱਲੋਂ ਉਹ ਹੋ ਗਿਆ। ਅੱਗੇ ਵਧੀਆ ਜਮਾਂ ਨਹੀਂ ਗੈਸ 'ਤੇ ਰੋਟੀਆਂ ਲਾਉਂਦੇ ਸੀ, ਭਲਾ ਦੀ ਕਿੰਨਾ ਹੀ ਮੀਂਹ, ਕਿੰਨਾ ਹੀ ਹਨੇਰੀ ਝੱਖੜ ਆਈ ਜਾਵੇ, ਚੁੱਲ੍ਹੇ 'ਤੇ ਲਾਉਣੀਆਂ ਲਾਉਣੀਆਂ। ਪਰ ਹੁਣ ਛਟੀਆਂ ਨਹੀਂ ਹੁੰਦੀਆਂ, ਫਿਰ ਹੁਣ ਗੈਸ 'ਤੇ ਲਾਉਣੀ ਪੈਂਦੀ ਹੈ। ਤੇ ਬਸ ਮੈਂ ਗੁੰਨਦੀ ਹਾਂ ਆਟਾ। ਤੇ ਪੈਰ ਮੇਰਾ ਜੀ ਪਹਿਲਾਂ ਤਾਂ ਵਧੀਆ ਹੋ ਗਿਆ ਠੀਕ, ਫਿਰ ਮੈਂ 2-3 ਦਿਨ ਪਾ ਲਏ ਉਹ ਬੂਟ ਪਾ ਲਏ ਮੈਂ, ਤੇ ਉਹਦੇ ਨਾਲ ਨਾ ਜ਼ਖਮ ਦੁਬਾਰੇ ਫਿਰ ਹਰਾ ਜਿਹਾ ਹੋ ਗਿਆ। ਹੁਣ ਪਾਣੀ ਨਹੀਂ ਰਸਦਾ, ਉਹ ਨਿਕਲਣੋਂ ਨਹੀਂ ਹਟਦਾ, ਪਤਾ ਨਹੀਂ ਤਾਂ ਗੋਲੀਆਂ ਖਾ ਖਾ ਵੀ ਕਮਲੀ ਹੋ ਗਈ। ਤੇ ਇੱਕ ਮੌਸਮ ਰੁੱਤ ਹੈ ਜੀ ਆ ਗਈ ਕਲੱਲੀ ਜੀ, ਤੇ ਪੁੱਛੋ ਹੀ ਨਾ ਜੀ, ਬੁਰਾ ਹਾਲ ਹੀ ਹੈ। ਨਾ ਕੋਈ ਜਰਾਬ ਪਾਉਣ ਜੋਗਰੇ, ਨਾ ਬੂਟ ਪਾਉਣ ਜੋਗਰੇ, ਨੰਗੇ ਪੈਰ ਫਿਰਦੀਆਂ ਦੇਖੋ। ਤੇ ਹੁਣ ਵੀ ਭੂਰ ਜਿਹੀ ਡਿੱਗੀ ਜਾਂਦੀ ਹੈ ਜੀ।
ਮੈਂ ਤਾਂ ਕੱਲ੍ਹ ਮੈਂ ਸ਼ਾਲ ਲਿਆਈ ਜੀ, ਆ ਤੁਹਾਨੂੰ ਸ਼ਾਲ ਦਿਖਾਵਾਂ। ਆਹ ਦੇਖੋ, ਤੜਕੇ ਮੈਂ ਲੈ ਲਿਆ। ਤੜਕੇ ਜਦੋਂ ਮੈਂ ਚਾਹ ਚੂ ਕਰਨ ਗਈ, ਉੱਠੀ ਤੇ ਉਦੋਂ ਕਣੀਆਂ ਆਈ ਜਾਂਦੀਆਂ ਸੀ ਤੇ ਥੋੜ੍ਹਾ ਜਿਹਾ ਨਾ ਗਿੱਲਾ ਹੋ ਗਿਆ। ਤੇ ਹੁਣ ਮੈਂ ਬਾਹਰ ਪਾਇਆ ਸੀ ਇਹਨੂੰ, ਮੈਂ ਕਿਹਾ ਹਵਾ ਜੀ ਚੱਲਦੀ ਹੈ, ਮੈਂ ਕਿਹਾ ਚੱਲ ਆਠਰ ਜੂਗਾ। ਤੇ ਹੁਣ ਫੇਰ ਭੂਰ ਡਿੱਗਣ ਲੱਗ ਗਈ, ਕੀ ਕਰੀਏ? ਹੁਣ ਮੈਂ ਇਹਨੂੰ ਅੰਦਰ ਪਾਉਣੀ ਆ ਤੇ ਸੁੱਕਣਾ ਹੋਊ ਉੱਥੇ, ਫੇਰ ਆਪੇ ਸੁੱਕੀ ਜਾਊਗਾ। ਨੇਰ ਘੁੱਪ ਹੋਇਆ ਪਿਆ ਜੀ, ਪੁੱਛੋ ਹੀ ਨਾ। ਤੇ ਕੱਪੜੇ ਪਏ ਆ ਅੱਜ ਮਸ਼ੀਨ 'ਚ ਪਾਉਣ ਵਾਲੇ ਤੇ ਲਾਈਟ ਹੈ ਨਹੀਂ, ਲਾਈਟ ਆਊਗੀ ਚਾ ਪਾ ਦਾਂਗੇ। ਹੁਣ ਤਾਂ ਕਿਹੜਾ ਸੁੱਕਣੇ ਆ ਉਹ, ਸੁੱਕਣਗੇ ਤਾਂ ਸਵੇਰੇ ਹੀ। ਬਸ ਜੀ ਮੈਂ ਗੁੰਨਦੀ ਹਾਂ ਆਟਾ। ਤੇ ਬਾਕੀ ਜੀ ਸਾਰੇ ਜਣੇ ਹਨਾ, ਤੇ ਸਾਹਿਬਜ਼ਾਦਾ ਸ਼੍ਰੀ ਜ਼ੋਰਾਵਰ ਸਿੰਘ ਤੇ ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਜੀ। ਤੇ ਆਪਾਂ ਉਹਨਾਂ ਦਾ ਦੇਣ ਕਦੇ ਨਹੀਂ ਦੇ ਸਕਦੇ, ਕਦੇ ਵੀ ਨਹੀਂ ਦੇ ਸਕਦੇ। ਤੇ ਜਿਨ੍ਹਾਂ ਨੇ ਨਿੱਕੀ ਨਿੱਕੀ ਉਮਰ 'ਚ ਹਨਾ ਆਪਣੇ ਆਪਣੇ ਲਈ ਕੁਰਬਾਨੀਆਂ ਦਿੱਤੀਆਂ, ਤੇ ਆਪਾਂ ਕਦੇ ਨਹੀਂ ਦੇਣ ਦੇ ਸਕਦੇ ਉਹਨਾਂ ਦਾ। ਆਪਾਂ ਆਪਦੇ ਬੱਚਿਆਂ ਨੂੰ ਕਿੰਨਾ ਸਾਂਭ ਕੇ ਰੱਖਦੇ ਹਾਂ ਵੀ ਠੰਡ ਨਾ ਲੱਗ ਜੇ, ਮੋਟੇ ਕੱਪੜੇ ਪਾ ਲਓ, ਐਂ ਹੋ ਜਾਓ। ਤੇ ਪਰ ਧੰਨ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਦਾ ਪੂਰਾ ਪਰਿਵਾਰ ਆਪਣੇ ਲਈ ਵਾਰਤਾ, ਤੇ ਆਪਾਂ ਉਹਨਾਂ ਦਾ ਦੇਣ ਕਦੇ ਨਹੀਂ ਦੇ ਸਕਦੇ। ਤੇ ਬਸ ਜੀ ਮੈਂ ਆਟਾ ਗੁੰਨਦੀ ਹਾਂ ਹੁਣ। ਹੁਣ ਤੁਹਾਨੂੰ ਬਲੌਗ ਨਾ ਆਉਣ ਦਾ ਕਾਰਨ ਇਹ ਸੀਗਾ ਜੀ, ਬਸ ਥੋੜ੍ਹਾ ਜਿਹਾ ਬਿਜੀ ਸੀਗੇ ਤੇ ਤਾਂ ਕਰਕੇ ਬਲੌਗ ਨਹੀਂ ਆਇਆ। ਤੇ ਹੁਣ ਤੋਂ ਕੋਸ਼ਿਸ਼ ਕਰੂੰਗੀ ਮੈਂ, ਮਤਿਆ ਵੀ ਮੈਂ ਡੇਲੀ ਬਲੌਗ ਪਾਵਾਂ ਤੇ ਮੈਂ ਡੇਲੀ ਹੀ ਬਲੌਗ ਪਾਇਆ ਕਰੂੰਗੀ, ਭਾਵੇਂ ਦੀ ਤੁਹਾਡੇ ਨਾਲ 5 ਮਿੰਟਾਂ ਦੀ ਵੀਡੀਓ ਸ਼ੇਅਰ ਕਰਨੀ ਪੈ ਜੇ, 10 ਦੀ ਕਰਨੀ ਪੈ ਜੇ, ਪਰ ਮੈਂ ਡੇਲੀ ਵੀਡੀਓ ਪਾਇਆ ਕਰੂੰਗੀ। ਤਾਂ ਚਲੋ ਜੀ, ਹੁਣ ਮੈਂ ਆਟਾ ਗੁੰਨ੍ਹ ਲਾਂ, ਫੇਰ ਮਿਲਦੇ ਹਾਂ। ਲਓ ਜੀ, ਮੈਂ ਧਰ ਲਈ ਹੈ ਚਾਹ। ਟਾਈਮ ਹੋ ਗਿਆ 11 ਦਾ ਟਾਈਮ ਹੋ ਗਿਆ ਸਹੀ, ਆਪਾਂ ਧਰ ਰੱਖੀ ਹੈ ਚਾਹ। ਤੇ ਮੈਂ ਹੁਣ ਲਾਉਣੀ ਹੈ ਮਧਾਣੀ, ਕਿਉਂਕਿ ਲਾਈਟ ਆ ਗਈ, ਲਾਈਟ ਆਈ ਹੈ ਹੁਣੀ ਬਸ, ਤੇ ਮਧਾਣੀ ਲਾ ਦਈਏ ਮੈਂ ਕਿਹਾ। ਤੇ ਊਂ ਤਾਂ ਰੋਟੀ ਤਾਂ ਅਸੀਂ ਖਾ ਲਈ ਸੀਗੀ, ਮਧਨੀ ਫੇਰ ਲਈ ਸੀ ਬੱਚਿਆਂ ਦਹੀਂ ਦੇ, ਤੇ ਥੋੜ੍ਹੀ ਜਿਹੀ ਦਹੀਂ ਕੱਢ ਕੇ ਪਤਲੀ ਜਿਹੀ ਕਰਕੇ ਅਸੀਂ ਲੱਸੀ ਪੀ ਲਈ ਸੀ। ਤੇ ਪਸ਼ੂਆਂ ਥੱਲੇ ਤੁਹਾਨੂੰ ਹਾਲ ਦਿਖਾਵਾਂ ਸਾਡੇ, ਐਂ ਹੋ ਜਾਂਦਾ ਬੁਰਾ ਹਾਲ। ਬੈਕ ਕੈਮਰਾ ਕਰਕੇ ਦਿਖਾਉਣੀ। ਦੇਖੋ ਜੀ, ਇੱਧਰ ਤਾਂ ਬੋਕਰ ਬੁੱਕਰ ਮਾਰਤੀ ਸੀਗੀ ਤੇ ਆ ਟੋਆ ਭਰ ਗਿਆ ਸੀ ਪੂਰਾ ਮੀਂਹ ਨਾਲ, ਜਿਹੜੀ ਆਪਣੇ ਪੈਪ ਖਰਾਬ ਹੈ। ਤੇ ਉਧਰੋਂ ਪਸ਼ੂਆਂ ਥੱਲੇ ਹਾਲ ਦੇਖੋ।
ਬੁਰਾ ਹਾਲ ਹੋ ਜਾਂਦਾ ਪਸ਼ੂਆਂ ਥੱਲੇ। ਮਾੜੀ ਮੋਟੀ ਹਵਾ ਨਿਕਲੂਗੀ ਤਾਂ ਫੇਰ ਕੋਈ ਰੇਤਾ ਰੂਤਾ ਸਿੱਟਿਆ ਜਾਊਗਾ। ਤੇ ਮੰਮੀ ਖੁਰਨੀਆਂ ਚੋਂ ਨੀਰਾ ਚੱਕ ਕੇ ਹਟੇ ਆ। ਮੈਂ ਲਾਉਣੀ ਆ ਮਧਾਣੀ।
ਲਾਈਟ ਬੰਦ ਕਰੀ।
ਲਓ ਜੀ, ਲਾ ਦਈਏ ਮਧਾਣੀ ਆਪਾਂ। ਮੰਮੀ ਸਿੱਟਦੇ ਆ ਗੋਹਾ। ਹੁਣ ਪਸ਼ੂ ਬੰਨ੍ਹ ਤੇ ਬਾਹਰ, ਤੇ ਹਵਾ ਤਾਂ ਚੱਲਦੀ, ਫਿਰ ਅੰਦਰ ਲੋਟ ਨਹੀਂ ਆਉਂਦੇ ਜੀ, ਅੰਦਰ ਤਾਂ ਬਾਹਲਾ ਬੁਰਾ ਹਾਲ ਹੋ ਜਾਂਦਾ। ਤੇ ਵਧੀਆ ਸੁੱਕਾ ਕਰਕੇ ਤੇ ਬੰਨ੍ਹਤਾ ਸੀ ਇਹਨਾਂ ਨੂੰ। ਤੇ ਗਾਈਆਂ ਤਾਂ ਗਈਆਂ ਬੈਠ। ਬਸ ਮੈਂ ਧਰ ਕੇ ਚਾਹ ਲਾ ਕੇ ਮਧਾਣੀ, ਫਿਰ ਆਪਾਂ ਵਿਹਲੇ। ਲਓ ਜੀ, ਇੱਧਰ ਆਪਣੀ ਉਬਲੀ ਚਾਹ ਤੇ ਇੱਧਰ ਮੈਂ ਲਾਤੀ ਮਧਾਣੀ, ਭਾਂਡੇ ਭੁੰਡੇ ਚੱਕ ਤੇ ਬਸ ਕੰਮ ਤਾਂ A to Z ਨਿਬੜੇ ਆ, ਬਸ ਘਿਓ ਘੂ ਕੱਢਣਾ ਤੇ ਜਾਂ ਕੱਪੜੇ ਪਾਉਣੇ ਆ ਮਸ਼ੀਨ ਦੇ ਵਿੱਚ। ਲਓ ਜੀ, ਚਾਹ ਚ ਪਾਤਾ ਦੁੱਧ ਆਪਾਂ ਤੇ ਸਹੀ 11 ਦਾ ਟਾਈਮ ਹੋ ਗਿਆ।
ਹੈ ਮੰਮੀ।
ਹਾਂ।
ਮੈਂ ਆਪਦੀ ਮੈਡਮ ਨੂੰ ਸਾਗ ਦਿੱਤਾ, ਕਹਿੰਦੀ ਬਹੁਤ ਸਵਾਦ ਹੈ।
ਅੱਛਾ, ਕਿ ਕਿਹੜਾ ਸਬਜੈਕਟ ਪੜ੍ਹਾਉਂਦੀ ਹੈ?
ਇੰਗਲਿਸ਼।
ਅੱਛਾ, ਕਿ ਤੂੰ ਦਿੱਤਾ ਕਿ ਉਹਨੇ ਮੰਗ ਲਿਆ?
ਉਹਨੇ ਮੰਗ ਲਿਆ।
ਅੱਛਾ ਜੀ। ਲਓ ਜੀ, ਸਬਜ਼ੀ ਆਪਾਂ ਦਿੱਤੀ ਬਣਾ, 4:15 ਵਜੇ ਦੇ ਨਾਲ ਹੀ ਰੈਡੀ ਕਰਤੀ। ਤੇ ਹੁਣ ਲਿਆਉਣੇ ਆ ਬਸ ਥੋੜੇ ਚਿਰ ਬਾਅਦ ਧਾਰਾਂ ਕੱਢ ਕੇ ਕੇਰਾਂ ਦੇਣੀ, ਆਟਾ ਗੁੰਨ ਕੇ ਰੱਖ ਦਿੰਨੀ ਆ। ਹੁਣ ਲਾਈਟ ਆਈ ਹੈ ਜੀ, ਬਸ ਆਈਂ ਕਰੀ ਜਾਂਦੀ ਆ, ਆ ਗਈ ਉੱਠ ਗਈ, ਆ ਗਈ ਉੱਠ ਗਈ। ਤੇ ਕਣੀਆਂ ਡਿੱਗੀ ਜਾਂਦੀਆਂ, ਤ੍ਰਿਪ ਤ੍ਰਿਪ ਹੋਈ ਜਾਂਦੀ ਹੈ। ਅੱਜ ਤਾਂ ਸਾਰਾ ਦਿਨ ਹੀ ਹੋ ਗਿਆ, ਰੱਬ ਨੇ ਤਾਂ ਕਿਣਮਣ ਕਿਣਮਣ ਕਰੀ ਜਾਂਦਾ ਕਰੀ ਜਾਂਦਾ। ਹੋ ਹੋ, ਹਵਾ ਵੀ ਚੱਲਦੀ ਹੈ ਠੰਡੀ ਉੱਧਰੋਂ। ਪਸ਼ੂਆਂ ਨੂੰ ਪਹਿਲਾਂ ਅੰਦਰ ਬੰਨ੍ਹਤੇ ਸੀ ਦਿਨੇ, ਪਹਿਲਾਂ ਬਾਹਰ ਬੰਨੇ, ਫਿਰ ਕਣੀਆਂ ਆ ਗਈਆਂ, ਫਿਰ ਅੰਦਰ ਬੰਨੇ, ਤੇ ਹੁਣ ਅੰਦਰੋਂ ਬਾਹਰ ਇੱਥੇ ਬੰਨੇ ਖੁਰਨੀਆਂ ਤੇ ਨੀਰਾ ਖਾਈ ਜਾਂਦੇ। ਨੀਰਾ ਖਾ ਲੈਣ ਤਾਂ ਵਿਚਾਰੇ, ਇਹਨਾਂ ਨੂੰ ਅੰਦਰ ਬੰਨ੍ਹ ਕੇ ਟਾਈਮ ਨਾਲ ਬਸ ਧਾਰਾਂ ਕੱਢਦੇ ਆ। ਪੁੱਛੋ ਨਾ ਜੀ, ਬੁਰਾ ਹਾਲ ਹੈ, ਬੁਰਾ ਹਾਲ। ਜਸ਼ਨ ਆਪਣਾ ਅੰਦਰ ਬੈਠਾ ਹੀਟਰ ਲਾਈ।
ਲਓ ਜੀ, ਲੱਕੜਾਂ ਨੂੰ ਚੜਾਈ ਅੱਗ, ਮੱਚੀ ਤਾਂ ਜਾਂਦੀ ਹੈ।
ਲਾ ਕੇ ਗਈਆਂ ਗੰਡੇ ਜਿਹੇ ਗੱਟੇ। ਜਿਹੜਾ ਗੰਡਾ ਜੇ ਗੱਟਿਆਂ ਨਾਲ ਚੜੂਗੀ, ਐ ਕਿੱਥੇ ਚੜਦੀ।
ਲਓ ਜੀ, ਲੱਕੜਾਂ ਲਾਈਆਂ, ਸੁੱਕੀਆਂ ਛੱਡੀਆਂ ਹੈ ਨਹੀਂ ਅੰਦਰ ਭੋਰਾ ਵੀ। ਤੇ ਤੇਲ ਤੂਲ ਪਾ ਕੇ ਹੁਣ ਲੱਕੜਾਂ ਚੀਰੀ ਜਾਂਦੇ ਜਸ਼ਨ ਦੇ ਡੈਡੀ, ਤੇ ਫੇਰ ਚੜਾਈਏ।
ਗੱਟੇ ਲਈ ਸੀ ਜਿਹੜੇ ਨੇ ਇੱਥੇ ਸਿੰਤੇ ਪੱਟੇ ਜੇ ਅੱਧੇ ਅੱਧੇ, ਇਹਨਾਂ ਤੇ ਚੜ ਜੂਗੀ ਰਬੜ, ਲੀੜੇ ਨਾਲ ਲੀੜਾ ਮੱਚ ਕੇ ਹਟ ਜਾਂਦਾ।
ਚੜ ਜੂਗੀ ਨਾ, ਹੁਣ ਤਾਂ ਚੜ ਗਈ ਬਸ, ਸੁੱਕੀਆਂ ਕਰ।
ਚੱਲਿਆ ਮੈਂ ਫਿਰ। ਚੁੱਪ ਚੁੱਪ, ਕੁਛ ਨਾ ਬੋਲੇ।
ਹਾਂ ਲਓ ਜੀ, ਬਸ ਧਾਰਾਂ ਕੱਢਦੇ ਆ। ਤੇ ਹਾਲ ਦੇਖੋ ਤੁਸੀਂ ਇੱਧਰ, ਧੁੰਦ ਮੀਂਹ, ਇੱਥੇ ਜਮੇ ਹੀ ਕੁਛ ਨਹੀਂ ਦੀਂਦਾ।
ਆਹੀ ਹਾਲ ਆ ਸਾਰੇ।
ਦੇਖੋ ਕੀ ਹਾਲ ਹੈ, ਦੇਖੋ ਇੱਧਰ ਤ੍ਰਿਪ ਤ੍ਰਿਪ ਹੋਈ ਜਾਂਦੀ ਆ, ਪੁੱਛੋ ਹੀ ਨਾ।
ਚੱਲ ਹੁਣ ਨਹੀਂ ਦੀ ਨਾ, ਹੁਣ ਚੜ ਗਈ ਨਾ।
ਹੁਣ ਨਹੀਂ ਬੁਝਦੀ, ਚੜ ਗਈ।
ਹੋ ਜੂਗਾ ਚੱਲ ਪਾਣੀ ਵੱਧ ਪਾ ਲੈ ਜਾ ਉੱਥੇ ਜਾਈਂ ਕਿਤੇ, ਮੈਂ ਲੱਕੜਾਂ ਚਕਾ ਲਿਆ ਅੰਦਰ ਭਰਾਉਣੀ
ਬਸ ਧਾਰਾਂ ਕੱਢਦੇ ਆ ਭਾਈ, ਧਾਰਾਂ ਕੱਢ ਕੇ ਤਾਂ ਉਹਦਾ ਪਕਾ ਲਈਏ ਰੋਟੀ, ਗੈਸ ਤੇ ਲਾਉਣੀ ਪਊਗੀ।
ਮਾੜਾ ਜਿਹਾ ਇੱਧਰ ਪਾਣੀ।
ਇਹਦਾ ਕੀ ਪਤਾ ਕਦੋਂ ਜ਼ਿਆਦੇ ਆ ਜੇ।
ਇਹ ਆ ਕੀ ਆਹ ਕਿਹੜਾ ਹਰਾ ਲਾਉਂਦੇ ਤਾਂ ਦੂਜੇ।
ਪਹਿਲਾਂ ਇੱਕ ਰੇਹੜੀ ਲੈ ਕੇ ਗਏ ਆ ਹਰਾ, ਤਾਂ ਫਿਰ ਆਏ ਹੋ ਜਾਂਦਾ ਵੀ ਪਸ਼ੂ ਰੱਜ ਲੈਣਗੇ।
ਹੋਰ ਆਪਦੇ ਵਰਗੀ ਆ।
ਠੰਡ ਹੈ, ਹੋਰ ਠੰਡ ਹੈ ਵੀ ਹਰਾ ਚਾਰੇ ਸੁੱਕੀ ਤੂੜੀ ਕਿੱਥੇ ਖਾਂਦੇ ਆ ਵਿਚਾਰੇ।
ਉਹਨੂੰ ਆਖਿਆ ਮੈਂ ਕਿਹਾ ਲੈ ਜਾ ਵੀ ਹਰੇ ਦੀ ਪੰਡ, ਮੈਂ ਕਿਹਾ ਗਾਈਆਂ ਢਿੱਡ 'ਚ ਹਰਾ ਪਈ ਜੂ।
ਅੱਜ ਭਾਈ ਦਿਨੇ ਚਾਹ ਚੂ ਕਰਕੇ ਹਟੀ ਬਸ ਉਹਦੀ ਮੈਂ ਮੰਮੀ ਦੀ ਭੂਆ ਦਾ ਮੁੰਡਾ ਆ ਗਿਆ, ਜਾਣੀ ਕਿ ਮਾਮਾ, ਇੱਥੇ ਕੋਲੇ ਹੀ ਆ ਘੂਕਿਆਂ ਵਾਲੀ, ਉੱਥੋਂ ਉਹ ਦਵਾ ਪੱਟੀ ਪੁੱਟੀ ਕਰਾਉਣ ਜਾਂਦੇ ਸੀ, ਸਾਈਕਲ ਤੇ ਜਾਂਦੇ ਸੀਗੇ, ਉਹ ਸੱਟ ਜਿਹੀ ਵੱਜੀ ਪੈਰ ਤੇ, ਤੇ ਸਾਈਕਲ 'ਚ ਹਵਾ ਹੈ ਨਹੀਂ ਸੀ, ਪੰਪ ਲੈਣ ਆਏ ਸੀ, ਕਹਿੰਦੇ ਪੰਪ ਹਵਾ ਭਰਨ ਆਇਆ, ਤੇ ਉਹ ਬੈਠੇ ਰਹੇ ਘੰਟਾ ਸਾਰਾ। ਉਹਨਾਂ ਦੇ ਹਰਾ ਹੈ ਨੀ ਗਾ, ਲੇਟ ਹੋ ਗਿਆ ਸੀ। ਆਖਿਆ ਸੀ ਸਾਡੇ ਲੈ ਜਾਓ ਪੰਡ, ਵੀ ਜਾਂਦਾ ਵੱਢ ਕੇ ਲੈ ਜੇ।
ਹੋਰ ਪੁੰਨੀਆਂ ਮੈਂ ਕਿਹਾ ਗਾਈਆਂ।
ਠੰਡ ਹੈ ਵੀ ਅੱਜ ਮੌਸਮ ਖਰਾਬ ਹੈ, ਪਤਾ ਨਹੀਂ ਲੈ ਕੇ ਗਏ ਹੈ ਕਿ ਨਹੀਂ।
ਨਹੀਂ ਲੈ ਕੇ।
ਨਹੀਂ ਲੈ ਗਏ।
ਮੈਂ ਕਿਹਾ ਚੱਲ ਵਿਚਾਰੀਆਂ ਦੇ ਢਿੱਡ ਭਰ ਜਾਣਗੇ, ਇਹਨੇ ਚੱਕ ਹੀ ਲਊਗਾ ਵਾ।
ਹਾਂ ਹੋਰ ਪਤਾ ਹੀ ਨਹੀਂ ਇਹਦਾ ਚੱਕੂ ਆ ਕਿ ਨਹੀਂ, ਕੋਈ ਤਸੱਲੀ ਵਾਲੀ ਗੱਲ ਨਹੀਂ। ਆਹੀ ਹੈ ਕਿ ਸੁੱਕੀ।
ਹੂੰ।
ਚਲੋ ਭਾਈ ਧਾਰਾਂ ਕੱਢ ਲਈਏ, ਹੁਣ ਨਿਬੇੜ ਲਈਏ ਕੰਮ ਦਵਾ ਦਵਾ। ਬਸ ਜੀ ਇੰਨਾ ਕੁ ਬਸ ਤੁਹਾਡੇ ਨਾਲ ਸ਼ੇਅਰ ਕਰਤੀਆਂ ਗੱਲਾਂ ਬਾਤਾਂ ਜਿਹੜੀਆਂ ਕਰੀਆਂ। ਕੰਮ ਤਾਂ ਧੰਦਾ ਦਾ ਅੱਜ ਕਿਹੜਾ ਸ਼ੇਅਰ ਹੋਇਆ। ਪੁੱਤ ਤੂੰ ਬਾਹਰ ਕੀ ਲੈਣ ਆਇਆ?
ਮੀਂਹ ਪੈਣ ਲੱਗੀ ਆ ਕਣੀਆਂ।
ਕਣੀਆਂ ਡਿੱਗੀ ਜਾਂਦੀਆਂ ਆ।
ਕਦੋਂ ਦਾ?
ਜਸ਼ਨੇ ਨੂੰ ਮਿਲੋ, ਲੈ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਇਹ ਤਾਂ ਜੀ ਜਦੋਂ ਸਕੂਲੋਂ ਆਇਆ, ਚਾਹ ਪਾਣੀ ਪੀ ਕੇ ਅੰਦਰ ਹੀ ਵੜਿਆ ਬੈਠਾ ਮੇਰਾ ਫੋਨ ਲੈ ਕੇ, ਤੇ ਮੈਂ ਕਿਹਾ ਚੱਲ ਦੇਖ ਲੈਂਦੇ ਫੋਨ, ਬੈਠਾ ਰਹਿਣ ਦੇ। ਬਸ ਮੈਂ ਹੁਣ ਕੱਢ ਕੇ ਲਿਆਉਣੇ ਆ ਬਈ ਧਾਰਾਂ, ਕਰਦੇ ਆ ਕੰਮ। ਪਸ਼ੂ ਨੂੰ ਦਾਣਾ ਤਵਾਣਾ ਭੁੱਕ ਦਿੰਦੇ ਆ, ਵਧੀਆ ਨੀਰਾ ਖਾ ਲੈਣਗੇ ਟਾਈਮ ਨਾਲ, ਪਸ਼ੂ ਵੀ ਕਰ ਦਈਏ ਅੰਦਰ। ਤੇ ਹੁਣ ਜਸ਼ਨ ਦੇ ਡੈਡੀ ਕਹਿ ਕੇ ਹਟੇ ਆ, ਛਟੀਆਂ ਨਹੀਂ ਧਰੀਆਂ, ਐ ਨਹੀਂ ਕਰਿਆ। ਮੰਮੀ ਕੀ ਬੋਲਣ ਫਿਰ। ਮੈਨੂੰ ਨਾ ਜੀ ਮੇਰੀ ਆਦਤ ਹੈ, ਮੇਰੀ ਆਦਤ ਆ ਵੀ ਜਦੋਂ ਸਿਆਲ ਸ਼ੁਰੂ ਹੋ ਜੂ ਜਾਂ ਮੀਂਹ ਕਣੀ ਵਾਲਾ ਮੌਸਮ ਜਾਂ ਹੋ ਜੂ ਗਰਮੀਆਂ 'ਚ ਵੀ, ਮੈਂ ਨਹੀਂ ਛਟੀਆਂ ਮੁੱਕਣ ਦਿੰਦੀ ਹੁੰਦੀ। ਮੈਂ ਛਟੀਆਂ ਦੋ ਥੱਬੇ ਤਿੰਨ ਥੱਬੇ ਅੰਦਰ ਧਰ ਕੇ ਹੀ ਧਰ ਕੇ ਰੱਖ, ਜਮ੍ਹਾਂ ਕਰਕੇ ਰੱਖਦੀ ਹੁੰਦੀ ਆ, ਭਲਾਂ ਦੀ ਜਮ੍ਹਾਂ ਨਾ ਮੀਂਹ ਕਣੀ ਭੋਰਾ ਨਾ ਆਵੇ, ਪਰ ਫਿਰ ਵੀ ਸਿਆਲ ਸਿਆਲ ਤਾਂ ਜਮ੍ਹਾਂ ਪਏ ਰਹਿੰਦੇ ਆ, ਮੇਰੀ ਆਦਤ ਹੈ। ਤੇ ਪਤਾ ਨਹੀਂ ਹੁਣ ਪੈਰ ਉਹ ਹੋਇਆ ਪਿਆ ਤੇ ਹੁਣ ਬਸ ਸਾਰੇ ਕੰਮ ਦੀ ਰੌਲ ਗਦੌਲ ਜੀ ਹੋਈ ਪਈ ਹੈ। ਇੱਕ ਤਾਂ ਜੀ ਜੇ ਤਾਂ ਹੁਣ ਆਏ ਹੋਵੇ ਨਾ ਵੀ ਜਿਵੇਂ ਲੋਆਂ ਲੂਆਂ ਜਿਵੇਂ ਗਰਮੀ 'ਚ ਉਹ ਹੋਇਆ ਹੁੰਦਾ ਤਾਂ ਛੇਤੀ ਆਰਾਮ ਆ ਜਾਂਦਾ, ਕਿਉਂਕਿ ਸੁੱਕੇ 'ਚ ਛੇਤੀ ਆਰਾਮ ਆਉਂਦਾ, ਲੋਆਂ ਜਿਹੀਆਂ ਚੱਲਦੀਆਂ ਉਦੋਂ ਵੀ। ਤੇ ਹੁਣ ਹੋਰ ਹੀ ਹੋ ਗਿਆ ਮੌਸਮ ਠੰਡਾ, ਗਿਸਗਿਸਾ ਜਿਹਾ ਕੰਮ ਹੋ ਗਿਆ, ਆਰਾਮ ਆਉਣ 'ਚ ਹੀ ਨਹੀਂ ਆਉਂਦਾ। ਦੋ ਚਾਰ ਵਧੀਆ ਹੋ ਗਿਆ ਸੀ, 2-4 ਦਿਨ ਪੂਰਾ ਅੱਠ ਗਿਆ ਵਧੀਆ। ਮੈਂ ਪੋਲੀ ਜਿਹੀ ਪੱਟੀ ਬੰਨ੍ਹ ਕੇ ਤੇ ਮੈਂ ਬੂਟ ਪਾ ਲੈਂਦੀ ਸੀਗੀ, ਤੇ 2-3 ਦਿਨ ਵਧੀਆ ਬੂਟ ਪਾਏ, ਤੀਜੇ ਦਿਨ ਫੇਰ ਜਦੋਂ ਚੌਥੇ ਦਿਨ ਦੁਖਣ ਲੱਗ ਗਿਆ, ਫੇਰ ਉਹੀ ਉੱਥੇ ਹੀ ਕੰਮ ਆ ਗਿਆ। ਲਓ ਜੀ ਬਸ ਮੈਂ ਤਾਂ ਕੱਢ ਲਿਆ ਅੱਗੇ ਟਾਈਮ ਨਾਲ ਧਾਰਾਂ ਤੇ ਫਿਰ ਆਟਾ ਕੋਟਾ ਗੁੰਨਦੇ ਹੈਗੇ। ਤੇ ਬਾਕੀ ਜੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆਪਾਂ ਤੁਹਾਨੂੰ ਕੱਲ੍ਹ ਨੂੰ। ਤੇ ਕੱਲ੍ਹ ਨੂੰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ ਖੰਘ ਵਾਲੀ ਦਵਾਈ। ਤੇ 2 ਦਿਨ ਹੋ ਗਏ ਜੀ ਸਾਡੇ ਨਾ ਵੀ ਰਿਸ਼ਤੇਦਾਰੀ 'ਚ ਵੀ ਉਮਰ ਦੇ ਤਾਂ ਵਾਹਵਾ ਵੱਡੇ ਸੀ, ਉਹਨਾਂ ਦੇ ਇੱਕ ਮਰਗ ਹੋ ਗਈ ਉਹਨਾਂ ਦੀ। ਤੇ ਹੁਣ ਚਲੋ ਠੰਡ ਸੀਗੀ ਹੈ ਨਾ, ਬਜ਼ੁਰਗ ਹੁੰਦੇ ਆ ਜਿਹੜੇ, ਉਹ ਠੰਡ 'ਚ ਹੀ ਆ ਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਤੇ ਤਾਂ ਕਰਕੇ ਬਲੌਗ ਨਹੀਂ ਆਇਆ, ਫਿਰ ਉੱਧਰ ਗਏ ਸੀ। ਤੇ ਹੁਣ ਦੇਖਾਂਗੇ ਵੀ ਵਾਹਿਗੁਰੂ ਦੀ ਕਹਿੰਦੇ ਚਲੋ ਵੀ ਰੋਜ਼ ਬਲੌਗ ਪਾਇਆ ਕਰਾਂਗੇ, ਤੇ ਵਾਹਿਗੁਰੂ ਮਿਹਰ ਕਰਨ। ਤੇ ਚਲੋ ਜੀ ਇਸ ਦੇ ਨਾਲ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ। ਬਾਕੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ। ਤੇ ਹਾਂ ਬਾਕੀ ਜੇ ਕਿਸੇ ਨੇ ਜਿਵੇਂ ਸਬਸਕ੍ਰਾਈਬ ਕਰ ਰੱਖਿਆ, ਇੱਕ ਬੈਲ ਆਈਕਨ ਹੁੰਦਾ, ਘੰਟੀ ਦਾ ਬਟਨ ਹੁੰਦਾ, ਉਸ ਨੂੰ ਵੀ ਉਸ ਨੂੰ ਨੱਪ ਕੇ ਵੀ ਨੱਪ ਦੋ ਨਾ, ਮੁੜ ਕੇ ਜਿਹੜੀ ਵੀ ਵੀਡੀਓ ਆਊਗੀ ਉਹਦਾ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਤੁਹਾਡੇ ਕੋਲੇ। ਜਾਂ ਜਿਵੇਂ ਕੋਈ ਲਾਈਵ ਹੋਇਆ ਕਰਾਂਗੇ ਜਾਂ ਕੋਈ ਪੋਸਟ ਪਾਇਆ ਕਰਾਂਗੇ, ਨਾਲ ਦੀ ਨਾਲ ਤੁਹਾਡੇ ਕੋਲੇ ਸਕਰੀਨ ਦੇ ਉੱਤੇ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਵੀ ਹਾਂ ਆਪਣੀ ਵੀਡੀਓ ਆ ਗਈ ਕੋਈ। ਤੇ ਹਜੇ ਪਤਾ ਨਹੀਂ ਤਾਂ YouTube ਵਾਲਿਆਂ ਨੂੰ ਕੀ ਉਹ ਆ, ਮੇਰੇ ਜਿਵੇਂ ਆਪਣੇ 1600 ਤੇ 70 ਸਬਸਕ੍ਰਾਈਬਰ ਹੋ ਗਏ, 1670, ਤੇ ਫਿਰ ਵੀ ਓਨੇ ਵਿਊ ਨਹੀਂ ਆਉਂਦੇ। ਪਤਾ ਨਹੀਂ ਤਾਂ ਭਾਈ ਸਾਰਿਆਂ ਕੋਲੇ ਆ YouTube ਵੀ ਆਪਣੀ ਵੀਡੀਓ ਜਾਂਦੀ ਨਹੀਂ, ਪਤਾ ਨਹੀਂ ਅਗਲੇ ਦੇਖਦੇ ਨਹੀਂ, ਸਕਿੱਪ ਹੀ ਕਰ ਦਿੰਦੇ ਆ। ਤੇ ਪਲੀਜ਼ ਸਾਰੇ ਜਣੇ ਦੇਖਿਆ ਕਰੋ ਜੀ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਸੋਹਣਾ ਜਿਹਾ। ਚਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।